ਇਹ ਗੱਲ ਸਿਰਫ ਲੰਘੇ ਦੀ ਨਹੀਂ ਇਹ ਗੱਲ ਸਿਰਫ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ ਇਹ ਗੱਲ ਤੇ ਕੁੱਲ ਜਹਾਨ ਦੀ ਹੈ ਇਹ ਉਹ ਮੁਕੱਦਸ ਜਗ੍ਹਾ ਹੈ ਜਿਨੇ ਅੰਮ੍ਰitsar ਨੂੰ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਬਣਾ ਕੇ ਰੱਖਿਆ ਸ਼ਤਾਬ ਦੀਆਂ ਸ਼ਤਾਬ ਦੀਆਂ ਕਿਉਂ ਕਿਉਂਕਿ ਅਸੀਂ ਸਿਲਕਰ ਰੂਟ ਤੋਂ ਜਾਂਦੇ ਸੀ ਆਹ ਰਖੀਰ ਤੱਕ ਉਜ਼ਬੇਕਿਸਤਾਨ ਕਜ਼ਾਕਿਸਤਾਨ ਰਸ਼ੀਆ ਯੂਰਪ ਸਾਰੀਆਂ ਥਾਵਾਂ ਤੇ ਵਪਾਰ ਚੱਲ ਸੀ ਹੁਸ਼ਾਰਪੁਰੀਏ ਚਿੱਤੇ ਕੁੜਤੇ ਪਜਾਮੇ ਪਾ ਕੇ ਬਲਖ ਬੁਖਾਰੇ ਉੱਥੇ ਘਰ ਵਾਲੀਆਂ ਵੀ ਹੁੰਦੀਆਂ ਉਹਨਾਂ ਦੀ ਠੀਕ ਹੈ ਕਿ ਨਹੀਂ ਉਹ ਜਿਹੜਾ ਸ਼ਬਦ ਜਿਹੜਾ ਸੁਖ ਛੱਜੂ ਦੇ ਚਾਰੇ ਨਾਲ ਬਲਖ ਨਾਲ ਬੁਖਾਰੇ ਉੱਥੋਂ ਹੀ ਪਿਆ ਸਮਝਿਆ ਨਹੀਂ ਇੱਥੋਂ ਜਾਂਦੇ ਖਰਾਕ ਦੇਣੇ ਦਲਾਮੀਆ ਕਾਲਜ ਖਾਕੀ ਖੇਡ ਕੇ ਸ਼ਾਮ ਨੂੰ ਵਾਪਸ ਸਮਝੇ ਸਮਝੋ ਟੈਕਸਪ੍ਰੈਸ ਚਲਦੀ ਸੀ ਛੂੰਕਦੀ ਜਾਂਦੀ ਹੁੰਦੀ ਦਿਲਾਂ ਨੂੰ ਜੋੜਦੀ ਜਾਂਦੀ ਜੋੜਨ ਵਾਲੇ ਨੂੰ ਮਾਣ ਤੋੜਨ ਵਾਲੇ ਨੂੰ ਮਾਣ ਕੋਈ ਸਿਕਿਉਰਿਟੀ ਦਾ ਮਾਮਲਾ ਭਾਈ شناخت ਹੋਈ ਹੋਈ ਹੈ ਪਾਸਪੋਰਟ ਵਾਲਿਆਂ ਦੀ ਐਸਐਸਪੀ شناخت ਕਰਦਾ ਹੈ ਇਹ ਕਿ ਨਹੀਂ ਸਵਾਲ ਇਹ ਹੈ ਕਿ ਬਾਬੇ ਦਾ ਸਨੇਹਾ ਜੋੜਨ ਦਾ ਸਨੇਹਾ ਤੇ ਅਮਨ ਆਮਨ ਦਾ ਸਨੇਹਾ ਪਿਆਰ ਮੁਹੱਬਤ ਦਾ ਸਨੇਹਾ ਆਪਸੀ ਭਾਈਚਾਰੇ ਦਾ ਸਨੇਹਾ ਪੀਸ ਬਿਗੇਟ ਪ੍ਰੋਸਪਰਿਟੀ ਜਿੱਥੇ ਅਮਨ ਮਾਨ ਹੋਊ ਉੱਥੇ ਬਿਜ਼ਨਸ ਹੋਊ ਵਪਾਰ ਹੋਊ ਉੱਥੇ ਛੋਟਾ ਵਪਾਰੀ ਪੰਪੂ ਉੱਥੇ ਇਕਨੋਮਿਕ ਫਾਇਦੇ ਦੇ ਨਾਲ ਆਪਸੀ ਸਾਂਝ ਪੰਪੂ ਇਹ ਪੀਪਲ ਟੂ ਪੀਪਲ ਕੰਟੈਕਟ ਜਿਹੜਾ ਇਸ ਲੰਘ ਇਹ ਪ੍ਰਮਾਣ ਹੈ ਕਿ ਜ਼ਬਾਨਾਂ ਇੱਕ ਨੇ ਖਾਣ ਪਾਣ ਇੱਕ ਹੈ ਜ਼ਬਾਨਾਂ ਇੱਕ ਨੇ ਖਾਣ ਪਾਣ ਇੱਕ ਹੈ ਸਾਡੀਆਂ ਤਾਂ ਗਾਲਾਂ ਵੀ ਇੱਕ ਨੇ ਟੌ ਟੱਪੇ ਇੱਕ ਨੇ ਮਤਲਬ ਬਰਾਬਰ ਜੇ ਠੀਕ ਹੈ ਕਿ ਨਹੀਂ ਪਾਵਾਂ ਵੱਜੇ ਹੋਣ ਪਾਵਾਂ ਚੀਮੇ ਹੋਣ ਜਾਤਾਂ ਕੋ ਉਤਰ ਇੱਕ ਨੇ ਹੈ ਕਿ ਨਹੀਂ ਕਲਚਰ ਇੱਕ ਹੈ ਤੇ ਤੁਸੀਂ ਦੇਖੋ ਹਸਪਿਟੈਲਿਟੀ ਜਾ ਕੇ ਹੱਥਾਂ ਤੇ ਚੁੱਕਦੇ ਪਲਕਾਂ ਦੇ ਬਿਝਾਉਂਦੇ ਤੇ ਮਿੱਤਰ ਪਿਆਰੇ ਜਿਹੜਾ ਟ੍ਰੇਡ ਦਾ ਪੋਟੈਂਸ਼ੀਅਲ ਹੈ ਨਾ 70 ਬਿਲੀਅਨ ਯੂ ਐਸ ਡਾਲਰ ਹੈ 70 ਬਿਲੀਅਨ ਇੱਕ ਬਿਲੀਅਨ ਚ 100 ਕਰੋੜ ਆਉਂਦਾ ਹੈ 37 ਬਿਲੀਅਨ ਯੂ ਐਸ ਡਾਲਰ ਹੈ ਅਸੀਂ ਸਿਰਫ 2 ਬਿਲੀਅਨ ਯੂ ਐਸ ਡਾਲਰ ਤੱਕ ਪਹੁੰਚਿਆ ਸਿਰਫ 2 ਪਾਰਾ ਯਾਰ ਰੰਜੀਸ਼ ਹੁੰਦਾ ਜਦੋਂ ਰਾਜ ਹੁੰਦਾ ਨਾ ਤੇ ਅੱਜ 18 ਤੋਂ 20 ਕਰੋੜ ਬਾਦੀ ਹੁੰਦੀ ਨੌਂ ਜ਼ਿਲ੍ਹੇ ਨਾਰਥ-ਵੈਸਟ ਫਰੰਟੀਅਰ ਪ੍ਰੋਫੈਂਸ ਦੋਹੇ ਪੰਜਾਬ ਕਰਾਚੀ ਸਭ ਕੁਝ ਵਿੱਚ ਸਮਝਿਆ ਕਿ ਨਹੀਂ ਔਰ ਉਸ ਰਾਜ ਦੇ ਵਿੱਚ ਇੱਕ ਫਾਹਾ ਨਹੀਂ ਲੱਗਿਆ ਕਿਸੇ ਨੂੰ ਇੱਕ ਫਾਂਸੀ ਨਹੀਂ ਹੋਈ ਇਹ ਦੇਖੋ ਇਦੋਂ ਵੱਡਾ ਅਮਨਮਾਨ ਦਾ ਕੀ ਪੈਗਾਮ ਹੈ ਹਰ ਧਰਮ ਦਾ ਸਨਮਾਨ ਹਰ ਧਰਮ ਦਾ ਸਨਮਾਨ ਕਾਸ਼ੀ ਵਿਸ਼ਵਨਾਥ ਜਾ ਕੇ ਵੀ ਮਹਾਰਾਜ ਜੀ ਸਿਓ 2.5 ਮਹੀਨੇ ਦੀ ਸੇਵਾ ਕਰਕੇ ਸੋਨਾ ਚੜਾ ਕੇ ਉਹ ਵਕਤ ਯਾਦ ਆਉਂਦੇ ਆ ਤੇ ਦੂਸਰੀ ਅਹਿਮ ਗੱਲ ਜਿਹੜੀ ਮੈਂ ਕਰਨੀ ਚਾਹਣਾ ਉਹ ਇਦੋਂ ਵੀ ਵੱਡੀ ਹੈ ਤੁਸੀਂ ਕਿਤੇ ਇਹ ਨਾ ਸੋਚਿਓ ਕਿ ਇਹ ਜਿਹੜਾ ਬਾਰਡਰ ਹੈ ਇੱਥੇ ਮੈਂ ਦੋ ਬੁਲਕਾਂ ਦੀ ਗੱਲ ਹੀ ਕਰਨ ਆਇਆ ਨਹੀਂ ਮੈਂ ਇਸ ਜਹਾਨ ਦੇ ਪੀਸ ਦੀ ਗੱਲ ਕਰਨ ਆਇਆ ਇਸ ਜਹਾਨ ਦੇ ਪੀਸ ਆਫ ਦਾ ਵਰਲਡ ਅੱਜ ਤੁਸੀਂ ਦੇਖੋ ਯੂਕਰੇਨ ਦੀ ਜੰਗ ਚੱਲ ਰਹੀ ਹੈ ਰਸ਼ੀਆ ਨਾਲ ਔਰ ਕਈ ਵਾਰ ਛੋਟੀ ਜੀ ਚਿੰਗਾਰੀ ਜੰਗਲ ਜਲਾ ਕੇ ਰਾਖ ਜੰਗਲ ਜਲਾ ਕੇ ਰਾਖ ਚੰਗਿਆਰੀਆਂ ਵੱਧੀਆਂ ਵੱਧੀਆਂ ਮਸ਼ਾਲਾਂ ਬਣ ਜਾਂਦੀ ਅੱਗ ਵੱਧਦੀ ਹੈ ਫਿਰ ਲਪਟਾਂ ਚ ਲੈ ਲੈਂਦੇ ਫਿਰ ਈਰਾਨ ਔਰ ਸਾਡੇ ਨੇਬਰ ਦੇ ਨਾਲ ਥੋੜੀ ਬੋਟੀ ਜੰਗ ਫਿਰ ਫਲਸਤੀਨ ਦੇ ਵਿੱਚ ਛੋਟੇ ਛੋਟੇ ਬੱਚੇ ਮਜ਼ਲੂਮ ਔਰਤਾਂ ਉਹਨਾਂ ਦੀ ਜਦੋਂ ਮੌਤ ਦੇਖਦਾ ਛੋਟੇ ਛੋਟੇ ਬੱਚੇ ਮੈਂ ਸੋਚਦਾ ਕਿ ਕੱਲ ਦਾ ਜੰਮਿਆ ਜੋ ਆ ਕੇ ਤਾਂ ਕੀ ਕਸੂਰ ਹੈ ਭਾਈ ਕੀ جنگ ਕੋਈ ਹੱਲ ਹੈ ਕੀ ਹੱਲ ਕੱਢ ਲਿਆ ਸੀ ਦੱਸੋ ਹੱਲ ਟੇਬਲ ਤੇ ਨਿਕਲਣਗੇ ਹੱਲ ਪਿਆਰ ਮੁਹੱਬਤ ਨਾਲ ਇੱਕ ਕਦਮ ਅੱਗੇ ਵਧ ਕੇ ਇੱਕ ਕਦਮ ਪਿੱਛੇ ਹੋ ਕੇ ਨਿਕਲਣਗੇ ਇਸ ਕਰਕੇ ਮੈਂ ਚਾਹਣਾ ਮੇਰੀ ਇੱਕ ਖੁਆਇਸ਼ ਹੈ ਮੇਰੀ ਇਹ ਤਮੰਨਾ ਹੈ ਕਿ UNU United Nations Organisation ਉਹ ਤਕੜੀ ਹੋਵੇ ਉਹ ਸਾਰਿਆਂ ਤੋਂ ਵੱਡੀ ਸਰਕਾਰ ਅਸੀਂ ਕਹਿੰਦੇ ਆ ਸਰਕਾਰ ਸਟੇਟਾਂ ਦੀ ਉੱਤੇ ਲੋਕ ਸਭਾ ਦੇ ਵਿੱਚ ਐਮਪੀਆਂ ਦੀ ਉਹ ਦੁਨੀਆ ਦੀ ਸਭ ਤੋਂ ਵੱਡੀ ਸਰਕਾਰ ਯੂਨੈਸਾ ਯੂਨ ਯੂਨਾਈਟਿਡ ਨੇਸ਼ਨਸ ਉਹਨੂੰ ਪਾਵਰ ਕਰਕੇ ਅੱਜ ਜ਼ਰੂਰਤ ਹੈ ਇੰਟਰਵਿਨ ਕਰਨ ਦੀ ਫਾਰ ਵਰਲਡ ਪੀਸ ਇਹੀ ਬਾਬੇ ਨਾਨਕ ਦਾ ਸੀ ਜਗਤਗੁਰੂ ਬਾਬਾ ਨਾਨਕ ਅਮਨਮਾਨ ਕਿਉਂਕਿ ਅਮਨਮਾਨ ਜਿੱਥੇ ਹੋਏਗਾ ਜਿੱਥੇ ਜ਼ਿੰਦਗੀ ਦਾ ਮੁੱਲ ਹੋਏਗਾ ਜਦੋਂ ਮੈਂ ਫਿਰ ਸਕਰੀਨ ਨੂੰ ਦੇਖਦਾ ਜਦੋਂ ਮੈਂ ਆ ਬੰਬ ਦੇਖਦਾ ਅੱਜ ਕੱਲ ਤੇ ਜੰਗਾਂ ਬਾਰਡਰਾਂ ਦੀਆਂ ਥੋੜਾ ਨ ਰਹਿ ਗਈ ਕਿੱਥੇ ਬੈਠੇ ਆ ਬਟਨ ਦੱਬਿਆ ਕਿੱਥੇ ਕੀ ਕਿਧਰੋਂ ਗਈ ਕਿਧਰ ਨਹੀਂ ਕੀ ਹੋ ਗਿਆ ਹੰਗੇ ਨੀ ਇਸ ਕਰਕੇ ਇਹ ਸਾਰੀਆਂ ਮੰਗਾ ਮੈਂ ਬਾਰੰਬਾਰ ਰੱਖੂ ਹਰ ਥਾਂ ਰੱਖੂ ਭਾਈ ਸਾਡੇ ਨਾਲ ਜਿਹੜੇ ਵਿਤਕਰੇ ਨੇ ਨਾ ਉਹਦੇ ਕਰਕੇ ਅਸੀਂ ਸਾਡੀ ਕਿਸਮਤ ਤੇ ਤਾਲੇ ਲੱਗੇ ਇਹ ਤਾਲੇ ਖੋਲੋ ਅਨਲੌਕ ਦਿਸ ਪੋਟੈਂਸ਼ੀਅਲ ਜੇ ਕਰਾਚੀ ਬੰਬੇ ਖੁੱਲਾ ਤੇ ਅਟੈਕ ਤੇ ਉਧਰੋਂ ਵੀ ਹੋਏ ਨੇ ਨਾ ਬੰਬਈ ਤੇ ਭਾਈ ਫਿਰ ਲਾਹੌਰ ਤੇ ਅੰਮ੍ਰਿਤਸਰ 22 ਕਿਲੋਮੀਟਰ ਸਮਾਨ ਕਿਉਂ ਨਾ ਜਾਵੇ 22 1000 ਕਿਲੋਮੀਟਰ 250 ਕਿਲੋਮੀਟਰ ਮੁੰਦਰਾ ਪੋਰਟ ਤੇ ਕਿਉਂ ਟਕੇ ਮੁੰਦਰਾ ਪੋਰਟ ਤੇ ਕੀ ਖਾਸ ਗੱਲ ਆ ਬਈ ਹੈ ਇਹ ਲਾਹੌਰ ਕਿਉਂ ਨਾ ਜਾਵੇ ਸਿੱਧਾ ਸਮਾਨ ਜਿਵੇਂ ਜਾਂਦਾ ਹੁੰਦਾ ਚਲੋ ਜੇ ਸਿਕਿਉਰਿਟੀ ਦੀ ਗੱਲ ਆ ਕਾਰਗੋ ਕਰ ਦਿਓ ਅੱਗੇ ਫਲਾਈਟਾਂ ਸ਼ੁਰੂ ਕਰਾਈਆਂ ਕੌਮੀ ਕਮਾਂਤਰੀ 에ਰਪੋਰਟ ਕਮਾਂਤਰੀ 에ਰਪੋਰਟ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰ ਲਈ ਕੀਦੇ ਫਾਇਦੇ ਲਈ ਸੀ ਕਮਾਂਤਰੀ ਹਵਾਈ ਅੱਡੇ ਤੋਂ ਕੌਮਾਂਤਰੀ ਫਲਾਈਟਾਂ ਤੇ ਹੈ ਨਹੀਂ ਬਿਲਕੁਲ ਹਾਂ ਕੌਮਾਂਤਰੀ ਹਵਾਈ ਅੱਡੇ ਨੂੰ ਬੜਾ ਕੁਆਇਰ ਕੀਤਾ ਤੇ ਕੌਣ ਲੈ ਗਏ ਉਹ ਪੈਸੇ ਪੂਹੇ ਹੈ ਲੋਕਾਂ ਨੂੰ ਸਮਝ ਨਹੀਂ ਆਉਂਦੀ ਮੈਂ ਗੱਲ ਵੱਡੀ ਕਰਦਾ ਤਾਂ ਹੀ ਮੈਂ ਕਹਿੰਦਾ ਸਮੁੰਦਰਾਂ ਦੀ ਗੱਲ ਕਰੀਏ ਹੈ ਗੱਲ ਵੱਡੀ ਕਰੀਏ ਛੋਟੀਆਂ ਗੱਲਾਂ ਕਰਕੇ ਕੀ ਲਾਵਾਂਗੇ ਸਿੱਤੂ ਸਾਹਿਬ ਇਸ ਵਾਰ ਸੇ ਜਿਹੜਾ ਇਸ ਨਾ ਨਜੀਤ ਉਹ ਤੁਸੀਂ ਜੁੜੇ ਰਹੇ ਹੋ ਇਸ ਨੂੰ ਖਲਵਾਉਣ ਦੇ ਵਿੱਚ ਸਾਰਾ ਜਿਹੜਾ ਚਲੋ ਤੁਸੀਂ ਵੱਡੀ ਗੱਲ ਕਰਦੇ ਸੇਹਰਾ ਤੇ ਤੁਹਾਨੂੰ ਹੀ ਮਿਲਦਾ ਇੱਕ ਮਿੰਟ ਇਹਦੇ ਵਿੱਚ ਮੈਂ ਇੱਕ ਛੋਟੀ ਜਿਹੀ ਮੇਰਾ ਸਵਾਲ ਪਰ ਨਾ ਇਸ ਦੇ ਵਿੱਚ ਪਿਛੇ ਕੋਵਿਡ ਵੀ ਆ ਗਿਆ ਸੰਗਤ ਜਿਹੜੀ ਘਟ ਗਈ ਸੀ ਕਿ ਇੱਕ ਨਾ ਜਿਹੜੀ 20 ਡਾਲਰ ਦੀ ਫੀਸ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਹੀ ਰਹਿੰਦੀ ਆ ਤੁਸੀਂ ਇਸ ਬਾਰੇ ਕੀ ਕਹਿੰਦੇ ਮੈਂ ਇਹ ਕਹਿਣਾ ਚਾਹੁੰਦਾ ਕਿ ਅਸਲੀ ਪੰਨ ਉਦੋਂ ਮਿਲਣਾ ਹੈ ਜਦੋਂ ਸੱਥਾਂ 'ਚ ਬੈਠੇ ਓ ਲੋਗੇ ਹੈ ਜਿਹੜੇ ਬਾਬੇ ਨੂੰ ਧਿਆਉਂਦੇ ਐ ਕਿਸੇ ਦੀ ਅੱਖ ਚ ਮੋਤੀ ਆ ਉਤਰਿਆ ਕਿਸੇ ਤੋਂ ਤੁਰਿਆ ਨਹੀਂ ਜਾਂਦਾ ਜਦੋਂ ਸਰਕਾਰਾਂ ਉਹਨਾਂ ਨੂੰ ਲਿਆ ਕੇ ਇੱਥੇ ਮੱਥਾ ਟਿਕਾ ਦੇਵੇ ਡਾਲਰ ਫੀਸ ਫੀਓ ਭਰੀ ਹੋ ਜੇਗੀ ਮਤਲਬ ਫੀਸ ਤੇ ਭਾਈ ਫੀਸ ਜਿਹੜੇ 50 60 ਹਜ਼ਾਰ ਕਰੋੜ ਖਾਈ ਤੁਰੇ ਜਾਂਦੇ ਐ ਉਹ ਚੋਂ 5 ਕਰੋੜ ਰੁਪਈਆ ਲਾ ਕੇ ਗਰੀਬ ਗੁਰਬੇ ਨੂੰ ਦਰਸ਼ਨ ਕਰਾ ਦੇਣ ਜਿਹੜੀ ਸੱਚੀ ਗੱਲ ਐ ਤੇ ਅੱਛੀ ਗੱਲ ਐ ਸਰਕਾਰ ਦੇ ਐਸਡੀਪੀਸੀ ਸਿੱਧੂ ਸਾਹਿਬ ਮੈਂ ਕੀ ਕਹਾਂ ਕੋਈ ਪਹਿਲ ਕਰੇ ਕੋਈ ਕਰੇ ਠੀਕ ਹੈ ਇਤੋਂ ਵੱਡਾ ਕਿਹੜਾ ਕਾਜ ਹੈ ਸੋ ਤੁਸੀਂ ਅਰਜ਼ਾ ਕਰੋਗੇ ਕਿ ਕਰਤਾਰਪੁਰ ਸਗੋਂ ਜਿਹੜੇ ਰੁੱਠੇ ਨੇ ਮਿਲਣ ਆਪਾਂ ਪਾਕਿਸਤਾਨ ਨੇ ਹਿੰਦੁਸਤਾਨ ਨੇ ਭਰਾ ਨਹੀਂ ਮੈਂ ਕਿਹਾ ਮੇਰੀ ਇੱਕ ਗੱਲ ਨੂੰ ਸੁਣਨ ਦੀ ਕੋਸ਼ਿਸ਼ ਮੇਰੀ ਕੋਸ਼ਿਸ਼ ਵੀ ਹੈ ਮੇਰਾ ਪ੍ਰਿਆਸ ਵੀ ਹੈ ਸਮਰiddhi ਦਾ ਸਮਝ ਨਹੀਂ ਸਮਰiddhi ਸਮਰiddhi ਕਿੱਦਾਂ ਹੋਊਗੀ ਜਦੋਂ ਤੁਸੀਂ ਪਿਛੜੇ ਲੋਕ ਮੈਨੂੰ ਪਹਿਲਾਂ ਪੁੱਛਿਆ ਗਿਆ ਸੀ ਕਿ ਭਾਈ ਜੇ ਅਸੀਂ ਗਰੀਬ ਗੁਰਬੇ ਪਿਛੜੇ ਲੋਕਾਂ ਦਾ ਭਲਾ ਕਰਨਾ ਤੇ ਕਿਵੇਂ ਕਰ ਸਕਦੇ ਆ ਮੈਂ ਹਾਜੀ ਬਾਰਡਰ ਕੋਲ ਜਾਂ ਫਿਰ ਮਾਰਕੀਟ ਦੱਸ ਦਿਓ ਪੰਜਾਂ ਸਾਲਾਂ ਚ ਮੈਂ ਆਖਰੀ ਗੱਲ ਕਰਦਾ ਪੰਜਾਂ ਸਾਲਾਂ ਦੇ ਵਿੱਚ 25 ਸਾਲਾਂ ਦੇ ਵਿੱਚ ਤੁਸੀਂ ਬਦਲਾ ਦੇਖੋ 1992 ਚ ਡੀਜ਼ਲ ਦੀ ਕੀਮਤ 5 ਰੁਪਏ ਅੱਜ ਕਿੰਨੀ ਹੈ 100 ਰੁਪਏ ਆਲਮੋਸਟ ਕਿੰਨੀ ਹੈ ਜੀ 100 ਰੁਪਏ ਜੋ 100 ਰੁਪਿਆ ਮਤਲਬ ਕਿੰਨਾ ਵੱਧ ਗਿਆ ਮੈਂ 20% 20 ਗੁਣਾ ਵਧ ਗਿਆ 20 ਗੁਣਾ ਤੇ ਭਾਈ ਜੱਟ ਦੀ ਐਮਐਸਪੀ ਕਿੰਨੀ ਵਧੀ ਹੈ ਉਦੋਂ 300 ਸੀ ਤੇ ਹੁਣ 1700 ਹੈ 5 ਗੁਣਾ ਇਹਦਾ ਮਤਲਬ ਉਹਦੀ ਕਾਸਟ ਆਫ ਪ੍ਰੋਡਕਸ਼ਨ 20 ਗੁਣਾ ਵਧ ਗਈ ਤੇ ਉਹਦੀ ਇਨਕਮ 15 ਗੁਣਾ ਘਟ ਗਈ ਤੁਸੀਂ ਤਨਖਾਹਾਂ ਇੱਕ ਇੱਕ ਹਜ਼ਾਰ ਗੁਣਾ ਪ੍ਰਾਈਵੇਟ ਸੈਕਟਰ ਚ ਵਧਾ ਦਿੱਤੀਆਂ ਤੇ ਉਹਦੀ ਜਿਹੜੀ ਐਮਐਸਪੀ ਹੈ 40 ਰੁਪਏ ਵਧਾਉਣੇ ਹੋ ਤੇ ਪੈਸਟੀਸਾਈਡ ਤੇ ਮੈਨੇ ਔਰ ਦੇ ਉੱਤੇ 40% ਵਧਾ ਕੇ 40 ਦੇ ਕੇ 400 ਲੈ ਲੈਂਦੇ ਹਾਂ ਫਿਰ ਜਦੋਂ ਲਾਸਟ ਵਾਲਾ ਇਲੈਕਸ਼ਨ ਆਉਂਦਾ ਫਿਰ ਕਹਿੰਦੇ 150 ਵਧਾਤੀ ਉਹ ਭਾਈ ਦੱਸੋ ਜਾਂ ਤਾਂ ਮਾਰਕੀਟ ਦੇ ਦਿਓ ਜਾਂ ਕਿਸਾਨ ਦੀ ਇਨਕਮ ਡਬਲ ਕਰ ਦਿਓ ਤੇ ਜਾਂ ਫਿਰ ਆ ਮਾਰਕੀਟ ਦੇ ਦਿਓ ਮੈਂ ਕਹਿੰਦਾ ਦੋ ਮੁਲਕਾਂ ਦੀ ਗੱਲ ਛੱਡੋ ਯਾਰ ਸਿਲਕਨ ਰੂਟ ਦੇ ਉੱਤੇ ਪਾਓ ਦੋ ਮੁਲਕਾਂ ਦੀ ਗੱਲ ਛੱਡੋ 50 100 ਨੇਸ਼ਨ ਬੈਨੀਫਿਟ ਕਰਨਗੇ ਸਿਲਕਨ ਰੂਟ ਤੇ ਖੜਾ ਹੋ ਜੂ ਮੁਲਕਾਂ ਅੱ ਕਿੱਦਾਂ ਖੜੇ ਹੋਏ ਨੇ ਬਾਕੀ ਵਿਕਸਿਤ ਦੇਸ਼ ਇਦਾਂ ਹੀ ਖੜੇ ਹੋਏ ਨੇ ਨਾ ਮਿੱਤਰਾਂ ਇਦਾਂ ਖੜੇ ਹੋਏ ਨੇ ਜਦੋਂ ਵਰਲਡ ਵਾਰ 2 ਲੱਗੀ ਔਰ ਅੱਜ ਮੈਂ ਇਸ ਖਤਰੇ ਦੀ ਗੱਲ ਕਰ ਰਿਹਾ ਖਤਰੇ ਨੂੰ ਆਉਣ ਤੋਂ ਪਹਿਲਾਂ ਟਾਲਿਆ ਜਾ ਸਕਦਾ ਮਿੱਤਰ ਪਿਆਰੀ ਇਹ ਜਿਹੜੀ ਤੀਸਰੀ ਜੰਗ ਸਾਡੇ ਵੱਲ ਦੇਖਦੀ ਹੈ ਨਾ ਅੱਜ 6-7 ਮੁਲਕ ਐਸੇ ਨੇ ਇਹ ਅੱਗ ਕਦੋਂ ਕਿੱਧਰ ਨੂੰ ਆਉਣੀ ਹੈ ਕੁਝ ਨਹੀਂ ਪਤਾ ਜਗਰੂਕ ਹੋ ਕੇ ਅਸੀਂ ਇਹਨੂੰ ਰੋਕੀਏ ਯੂਨ ਦੇ ਸਪੋਰਟ ਮੰਗੀ ਔਰ ਯੂਨ ਦੇ ਵਿੱਚ ਮੈਜੋਰਟੀ ਸਪੋਰਟ ਮੰਗੀ ਕਿਸੇ ਇੱਕ ਦੇਸ਼ ਦੀ ਵੀਟੋ ਨਾਲ ਨਹੀਂ ਮੈਜੋਰਟੀ ਸਪੋਰਟ ਹੋਵੇ ਸਭ ਪਾਕਿਸਤਾਨ ਦੇ ਵਿੱਚ ਜਿਹੜੀ ਚੌਥੀ ਕਮੇਟੀ ਦੀ ਜਗ੍ਹਾ ਮਿਲਿਆ ਸੀ ਸਰਦਾਰ ਸਾਹਿਬ ਨੇ ਇਸ ਮਰਦਲੇ ਦਾ ਹਾਲਾਤ ਨੇ ਬਹੁਤੇ ਠੀਕ ਨਹੀਂ ਜਿਵੇਂ ਹਾਲਾਤ ਜਦਾਂ ਹਾਲਾਤ ਸੁਧਾਰਨ ਵਾਸਤੇ ਸਰਕਾਰਾਂ ਨੇ ਜੀ ਮੈਂ ਵੱਡੀ ਸਰਕਾਰ वर्ल्ड ਸਰਕਾਰ ਦੀ ਗੱਲ ਕਰ ਰਿਹਾ ਰਾਤ ਸਰਾਰੇ ਪਈਆ ਚੂਚੂ ਨਾ ਕਰੇ ਤੇ ਗਰੀਸ ਲਾਉਂਦਾ ਕੋਈ ਬਿੱਤਰਾ ਤੇ ਕਰੀਏ ਨਾ ਬੱਚਾ ਰੋਵੇ ਨਾ ਮਾਂ ਦੁੱਧ ਪਿਉਂਦੀ ਏ ਅਸੀਂ ਵੱਡੀ ਸਰਕਾਰ ਨੂੰ ਗੁਹਾਰ ਲਾਈ ਯੋਨ ਸਮਝਦੇ ਹੋ ਇਧਰ ਜਿੰਨਾ ਪ੍ਰਯਾਸ ਹੋ ਸਕਦਾ ਹੈ ਗੱਲ ਵਿਚਾਰਾਂ ਦੀ ਹੈ ਯਾਰ ਕੋਈ ਕਹੇ ਕੇ ਨੂੰ ਮਾਰਾ ਪੜਾ ਕਹੀ ਜਵੇ ਜੇ ਉਹ ਮਾਨਵਤਾ ਦਾ ਭਲਾ ਨਹੀਂ ਕਰ ਸਕਦਾ ਸਭ ਤੋਂ ਵੱਡਾ ਧਰਮ ਮਾਨਵਤਾ ਹੈ ਮਾਨਵਤਾ ਲੈ ਫਿਰ ਆਖਰੀ ਸ਼ੇਰ ਸੁਣਾ ਕੇ ਮੈਂ ਅੱਗੇ ਵਧਾਂ ਫਿਰ ਸ਼ਾਮ ਨੂੰ ਤੁਸੀਂ ਦੁਬਾਰਾ ਗੱਲ ਸੁਣਨੀ ਹੈ ਤੇ ਦੁਬਾਰਾ ਸੁਣ ਲੈਣਾ ਬਿਲਕੁਲ ਜੀ ਸਰ ਵੇਟ ਕਰਾ ਸੁਣਾਵਾਂਗੇ ਹਾਂ ਤੋਂ ਫਿਰ ਤੁਸੀਂ ਦੁਬਾਰਾ ਦੁਬਾਰਾ ਸੁਣ ਲੈਣਾ ਜੀ ਕਹਿੰਦੇ ਉਹ ਗੁਲ ਹੀ ਨਹੀਂ ਜਿਸ ਵਿੱਚ ਖੁਸ਼ਬੂ ਨਹੀਂ ਗੁਲ ਹੁੰਦਾ ਹੈ پھل وہ گل ہی نہیں جس میں خوشبو نہیں وہ دل ہی نہیں جس میں الفت نہیں الفت کا مطلب نا محبت وہ دل ہی نہیں جس میں الفت نہیں لاکھ جوہر ہوں آدمی میں ایک انسانیت نہیں